ਜਿਹੜੇ ਮੇਰੇ ਵਿਰੋਧੀਆਂ ਨੇ ਮੈਨੂੰ ਰਗੜਿਆ ਨਾ, ਜਿਹੜੀ ਮੌਤ ਉਹ ਮਰ ਰਹੇ ਨੇ, ਇਹ ਮੌਤ ਕੋਈ ਨਾ ਮਰੇ। ਜਿਹੜਾ ਔਲਾਦ ਕੋਲੋਂ ਦੁਖੀ ਹੋ ਜਾਂਦਾ, ਉਹ ਸਮਝੇ ਮੈਂ ਜਹਾਨ ਤੋਂ ਮਰ ਜਾ। ਮੇਰੇ ਤੇ ਆਰੋਪ ਲਵਾਉਂਦਾ, ਆਪਣੇ ਢੱਕ ਨਹੀਂ ਸਕਦਾ। ਤੇ ਮੈਨੂੰ ਉਹਨਾਂ ਦੇ ਕੋਈ ਗੱਲ ਨਹੀਂ, ਐਸੀਆਂ ਭੁਆਂਟਣੀਆਂ ਦਾਂਗੇ ਜਿਹੜੀਆਂ ਉਹਨਾਂ ਨੂੰ ਘਰ ਲੱਭਣੇ ਔਖੇ ਹੋ ਜਾਣ। ਮਾਰਾਂਗੇ, ਰਾਜਨੀਤੀ ਨਾਲ ਮਾਰਾਂਗੇ। ਮੈਨੂੰ ਤੇ ਆਪਣਿਆਂ ਨੇ ਘੇਰ ਕੇ ਮਾਰ ਦਿੱਤਾ, ਨਹੀਂ ਤਾਂ ਉੱਗਣ ਹੀ ਨਹੀਂ ਦੇਣਾ। ਮਰਨ ਤੱਕ ਜਾਵਾਂਗੇ ਤੇ ਪਾਰਟੀ ਨੂੰ ਗਲਤ ਕੰਮ ਤੋਂ ਘੂਰਾਂਗੇ ਵੀ, ਇਹ ਨਹੀਂ ਵੀ ਮਿੱਟੀ ਦਾ ਮਾਧੋ ਬਣ ਕੇ ਬਹਿ ਰਾਂਗਾ।
Punjab ਦਾ ਤੁਹਾਡਾ ਸਵਾਗਤ ਹੈ। ਸਾਡਾ ਇਸ ਟਾਈਮ ਮੌਜੂਦ ਨੇ Sucha Singh Langah, ਜੋ ਕਿ ਸਾਬਕਾ ਮੰਤਰੀ, ਜਿਨ੍ਹਾਂ ਦੀ ਅਕਾਲੀ ਦਲ 'ਚ ਵਾਪਸੀ ਹੋ ਚੁੱਕੀ ਹੈ। ਲੰਗਾਹ ਸਾਹਿਬ ਨਾਲ ਗੱਲ ਕਰਾਂਗੇ। ਸਰ, ਵਾਪਸੀ ਹੋ ਗਈ, ਕਿਵੇਂ ਲੱਗਦਾ?
ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਆਪਣੇ ਘਰ ਵਿੱਚ ਵਾਪਸ ਆਇਆ ਵਾਂ। ਮੈਨੂੰ ਪਾਰਟੀ ਨੇ ਮੇਰੀ ਪਿੱਠ 'ਤੇ ਹੱਥ ਰੱਖਿਆ ਵਾ। ਇਹ ਮਾਂ ਪਾਰਟੀ ਹੈ। ਮਾਂ ਪਾਰਟੀ ਨੇ ਮੈਨੂੰ ਬਹੁਤ ਵੱਡੀ ਸ਼ਕਤੀ ਦਿੱਤੀ ਹੈ। ਮੈਂ ਮੈਂਬਰ ਪੰਚਾਇਤ ਤੋਂ ਮਿਨਿਸਟਰ ਤੱਕ ਦਾ ਸਫ਼ਰ ਜਿਹੜਾ ਅਟੈਂਡ ਕੀਤਾ ਵਾ। ਮੈਨੂੰ ਪਾਰਟੀ ਨੇ ਜ਼ਿਲ੍ਹੇ ਦਾ ਜਥੇਦਾਰ 32 ਸਾਲ ਬਣਾਇਆ। ਕੋਰ ਕਮੇਟੀ ਦਾ ਮੈਂ ਮੈਂਬਰ ਰਿਹਾ ਵਾਂ। 10 ਸਾਲ ਬਾਅਦ ਮੈਂ ਪੰਜਾਬ ਦੇ ਵਿੱਚ ਵਜ਼ੀਰ ਰਿਹਾ ਵਾਂ ਤੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਮੈਂ 92 ਤੋਂ ਹੀ ਬਣ ਕੇ ਹੁਣ ਤੱਕ ਹਾਂ। ਔਰ ਇਸ ਪਾਰਟੀ ਦਾ ਮੈਂ ਦੇਣ ਹੀ ਨਹੀਂ ਦੇ ਸਕਦਾ। ਜਿੰਨਾ ਸਤਿਕਾਰ ਮਾਣ ਮੈਨੂੰ ਅਕਾਲੀ ਦਲ ਨੇ ਦਿੱਤਾ, ਮੈਂ ਸਮਝਦਾ ਕਿ ਮੇਰੀਆਂ ਅਗਲੀਆਂ ਪੀੜ੍ਹੀਆਂ ਵੀ ਅਕਾਲੀ ਦਲ ਦਾ ਦੇਣ ਨਹੀਂ ਦੇ ਸਕਦੀਆਂ। ਔਰ ਮੈਂ ਵਫਾਦਾਰੀ ਦੇ ਨਾਲ ਪਾਰਟੀ 'ਚ ਕੰਮ ਕੀਤਾ ਔਰ ਮੈਨੂੰ ਕੋਈ ਲਾਲਚ ਨਹੀਂ ਹੁਣ। ਮੈਨੂੰ ਸਭ ਤੋਂ ਵੱਡਾ ਲਾਲਚ ਇਹ ਸੀ ਵੀ ਮੈਂ ਅਕਾਲੀ ਦਲ ਵਿੱਚ ਮਰਾਂ, ਜੀਵਾਂ ਵੀ ਅਕਾਲੀ ਦਲ ਦੇ ਨਾਲ ਤੇ ਮਰਾਂ ਵੀ ਅਕਾਲੀ ਦਲ ਦੇ ਨਾਲ। ਉਹ ਮੈਨੂੰ ਮੇਰੀ ਪਾਰਟੀ ਨੇ ਸ਼ਾਮਲ ਕਰ ਲਿਆ ਵਾ। ਮੈਨੂੰ ਹੁਣ ਕੋਈ ਤਮੰਨਾ ਨਹੀਂ ਗੀ ਕਿ ਮੈਨੂੰ ਕੋਈ ਲਾਲਚ ਹੈ।
ਲੰਗਾਹ ਸਾਹਿਬ, ਜਿਹੜੇ ਵਿਰੋਧੀ ਤੁਹਾਡੇ ਜਿਹਦਾ ਗਰੁੱਪ ਬਣ ਚੁੱਕੇ ਨੇ, ਕੀ ਇਹਨਾਂ ਨੂੰ ਅਪੀਲ ਕਰੋਗੇ, ਜਿਹੜੇ ਢੀਂਡਸਾ ਗਰੁੱਪ ਜਾਂ ਦੂਸਰੇ ਗਰੁੱਪ ਹੋ ਜਾਏ? ਤੁਸੀਂ ਇੱਕ ਸੀਨੀਅਰ ਲੀਡਰ ਹੋ।
ਇਹ ਇਤਿਹਾਸ 'ਚ ਪਹਿਲਾਂ ਵੀ ਇੱਦਾਂ ਦਾ ਕਈ ਕਈ ਚੱਕਰ ਚੱਲਦੇ ਰਹੇ ਨੇ, ਲੇਕਿਨ ਆਖਰੀ ਆਪਣਾ ਗੁੱਸਾ ਗਿਲਾ ਛੱਡ ਕੇ ਤੇ ਅਕਾਲੀ ਦਲ ਨੂੰ ਹੀ ਜਾਨ ਪਾਉਂਦੇ ਰਹੇ ਨੇ। ਟੌਹੜਾ ਸਾਹਿਬ ਵੀ ਇੱਦਾਂ ਕਰਦੇ ਰਹੇ ਨੇ, ਅਕਾਲੀ ਦਲ ਨੂੰ ਮਰਨ ਨਹੀਂ ਦਿੱਤਾ। ਮੈਂ ਢੀਂਡਸਾ ਸਾਹਿਬ ਮੇਰੇ ਪਿਤਾ ਸਮਾਨ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ, ਤਰਲਾ ਕਰਕੇ, ਢੀਂਡਸਾ ਸਾਹਿਬ ਨੇ, ਆਪਣੇ ਮਲੂਕਾ ਸਾਹਿਬ ਆ, ਆਪਣੇ ਰੱਖੜਾ ਜੀ ਨੇ, ਚੰਦੂ ਮਾਜਰਾ ਜੀ ਨੇ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿਹੜੀ ਮਾਂ ਪਾਰਟੀ ਹੈ, ਜਿਨ੍ਹਾਂ ਨੇ ਇੰਨਾ ਵੱਡਾ ਸਤਿਕਾਰ ਦਿੱਤਾ, ਬਾਦਲ ਤੋਂ ਬਾਅਦ ਢੀਂਡਸਾ ਸਾਹਿਬ ਹੀ ਅਗਵਾਈ ਕਰਦੇ ਸੀ, ਉਸ ਆਖਰੀ ਸਮੇਂ ਉਸ ਪਾਰਟੀ ਨੂੰ ਸ਼ਕਤੀ ਦੇਣ ਤਾਂ ਕਿ ਅਸੀਂ ਮੁੜ ਆਪਣਾ ਇੱਜ਼ਤ ਮਾਣ ਸਤਿਕਾਰ ਜਿਹੜਾ ਵਾ ਬਹਾਲ ਕਰ ਸਕੀਏ। ਔਰ ਮੈਂ ਸਮਝਦਾ ਮੇਰਾ ਤਰਲਾ ਮਿੰਨਤ ਜਿਹੜਾ ਇਹਨਾਂ ਦੇ ਅੱਗੇ ਚੱਲੂਗਾ।
ਲੰਗਾਹ ਸਾਹਿਬ, ਜਿਹੜਾ ਦੌਰ ਮਾੜਾ ਆਇਆ, ਤੁਸੀਂ ਸਮਝਦੇ ਵਿਰੋਧੀਆਂ ਦੀ ਸਾਜ਼ਿਸ਼, ਤੇ ਹੁਣ ਇਹਨੂੰ ਫਿਰ ਕਿੱਦਾਂ ਜਵਾਬ ਦੋਗੇ ਵਿਰੋਧੀਆਂ ਨੂੰ?
ਮੈਂ ਸਮਝਦਾ ਕਿ ਵਿਰੋਧੀ ਬਹੁਤ ਅਕਲ ਸਿਖਾਉਂਦੇ ਨੇ, ਗਿਆਨ ਸਿਖਾਉਂਦੇ ਨੇ ਔਰ ਇਹੋ ਜਿਹੇ ਗਿਆਨ ਵਿੱਚ ਆਪਣਿਆਂ ਨੂੰ ਪਰਖਣ ਦਾ ਮੌਕਾ ਮਿਲ ਜਾਂਦਾ ਵੀ ਆਪਣੇ ਨਾਲ ਕਿਹੜੇ ਨੇ। ਬੜਾ ਲਾਣਾ ਬਾਣਾ ਨਾਲ ਤੁਰਿਆ ਫਿਰਦਾ ਵਾ, ਜਦੋਂ ਮੁਸੀਬਤ ਆਉਂਦੀ ਹੈ ਤੇ ਫਿਰ ਚੰਦ ਬੰਦੇ ਹੀ ਰਹਿ ਜਾਂਦੇ ਨੇ ਔਰ ਉਹ ਚੰਦ ਬੰਦੇ ਚਟਾਨ ਵਾਂਗ ਮਗਰ ਨਜ਼ਰ ਆਉਂਦੇ ਨੇ ਔਰ ਉਹਨਾਂ ਬੰਦਿਆਂ ਦੇ ਸਿਰ 'ਤੇ ਹੀ ਬੰਦਾ ਜਿੰਦਾ ਰਹਿੰਦਾ ਵਾ। ਮੈਨੂੰ ਤਾਂ ਵਰਕਰਾਂ ਨੇ ਹੀ ਜਿੰਦਾ ਰੱਖਿਆ ਵਾ। 8-9 ਸਾਲ ਤੋਂ ਮੈਂ ਪਾਰਟੀ ਤੋਂ ਪਰਾਂ ਜਾ ਕੇ ਤੇ ਬੈਠਾ ਰਿਹਾ ਵਾਂ, ਮੇਰੀ ਕਿਸੇ ਨੇ ਬਾਤ ਹੀ ਨਹੀਂ ਪੁੱਛੀ। ਲੇਕਿਨ ਲੋਕ ਵੀ ਰੱਬ ਦੀ ਆਵਾਜ਼ ਆ। ਜਿਹੜੇ ਮੇਰੇ ਜ਼ਿਲ੍ਹੇ ਦੇ ਲੋਕ ਸੀਗੇ, ਉਹਨਾਂ ਦੀ ਆਵਾਜ਼ ਰੱਬ ਨੇ ਸੁਣੀ ਤੇ ਮੈਨੂੰ ਪੰਥ ਵਿੱਚ ਵੀ ਸ਼ਾਮਲ ਕੀਤਾ, ਮੈਨੂੰ ਅਕਾਲ ਤਖਤ ਤੇ ਗੁਰੂ ਸਾਹਿਬ ਨੇ ਵੀ ਸ਼ਾਮਲ ਕੀਤਾ ਤੇ ਅੱਜ ਮੈਂ ਅਕਾਲੀ ਦਲ 'ਚ ਵੀ ਸ਼ਾਮਲ ਹੋ ਗਿਆ।
ਜਿਹੜੇ ਵਿਰੋਧੀ ਨੇ ਇਹੋ ਜਿਹੇ ਝੂਠੇ ਆਰੋਪ ਲਾ ਕੇ ਤਾਂ ਹੁਣ ਅੱਗੇ ਫਿਰ ਉਹਨਾਂ ਦਾ ਕਿੱਦਾਂ ਚੱਲ ਰਹੀ ਰਣਨੀਤੀ, ਕਿਵੇਂ ਰਹੇਗੀ ਅਗਾੜੀ?
ਜਿਹੜੇ ਮੇਰੇ ਵਿਰੋਧੀਆਂ ਨੇ ਮੈਨੂੰ ਰਗੜਿਆ ਨਾ, ਜਿਹੜੀ ਮੌਤ ਉਹ ਮਰ ਰਹੇ ਨੇ, ਇਹ ਮੌਤ ਕੋਈ ਨਾ ਮਰੇ। ਜਿਹੜਾ ਔਲਾਦ ਕੋਲੋਂ ਦੁਖੀ ਹੋ ਜਾਂਦਾ, ਉਹ ਸਮਝੇ ਮੈਂ ਜਹਾਨ ਤੋਂ ਮਰ ਗਿਆ। ਮੇਰੇ ਤੇ ਆਰੋਪ ਲਵਾਉਂਦਾ, ਆਪਣੇ ਢੱਕ ਨਹੀਂ ਸਕਦਾ। ਤੇ ਮੈਨੂੰ ਉਹਨਾਂ ਦੇ ਕੋਈ ਗੱਲ ਨਹੀਂ, ਐਸੀਆਂ ਭੁਆਂਟਣੀਆਂ ਦਾਂਗੇ ਜਿਹੜੀਆਂ ਉਹਨਾਂ ਨੂੰ ਘਰ ਲੱਭਣੇ ਔਖੇ ਹੋ ਜਾਣ। ਮਾਰਾਂਗੇ, ਰਾਜਨੀਤੀ ਨਾਲ ਮਾਰਾਂਗੇ। ਮੈਨੂੰ ਤੇ ਆਪਣਿਆਂ ਨੇ ਘੇਰ ਕੇ ਮਾਰ ਦਿੱਤਾ, ਨਹੀਂ ਤਾਂ ਉੱਗਣ ਹੀ ਨਹੀਂ ਦੇਣਾ।
ਲੰਗਾਹ ਸਾਹਿਬ, ਹੁਣ ਡੇਰਾ ਬਾਬਾ ਨਾਨਕ ਉਪ ਚੁਣਾਵ ਆ ਰਹੇ ਹੁਣ, ਇਹ ਤੁਸੀਂ ਐਜ ਏ ਵਰਕਰ ਕੰਮ ਕਰੋਗੇ, ਪਾਰਟੀ ਨੂੰ ਸੰਗਠਨ ਕਰਨ ਵਾਸਤੇ ਕੀ ਯੋਗਦਾਨ ਰਹੇਗਾ ਆਪਣਾ?
ਮੈਂ ਪਾਰਟੀ ਲਈ ਕੰਮ ਕਰਾਂਗਾ, ਮਿਹਨਤ ਕਰਾਂਗਾ, ਲੋਕਾਂ ਨੂੰ ਲਾਮਬੰਦ ਕਰਾਂਗਾ, ਲੋਕਾਂ ਦੀ ਇੱਕ ਸ਼ਕਤੀ ਪੈਦਾ ਕਰਾਂਗੇ, ਉਹ ਸ਼ਕਤੀ ਨਾਲ ਲੜਾਂਗੇ।
ਤੇ ਡੇਰਾ ਬਾਬਾ ਨਾਨਕ ਚੁਣਾਵ ਵਰਗੀ ਤਿਆਰੀ ਪਰਿਵਾਰ ਵੱਲੋਂ ਲੜਨ ਦੀ ਕੋਈ?
ਪਾਰਟੀ ਜੋ ਹੁਕਮ ਕਰੇਗੀ, ਮੈਂ ਇਲੈਕਸ਼ਨ ਨਹੀਂ ਲੜਨੀ, ਮੈਨੂੰ ਕੋਈ ਲਾਲਚ ਨਹੀਂ, ਲੇਕਿਨ ਪਾਰਟੀ ਨੂੰ ਮਰਨ ਤੱਕ ਜਾਵਾਂਗੇ ਤੇ ਪਾਰਟੀ ਨੂੰ ਗਲਤ ਕੰਮ ਤੋਂ ਘੂਰਾਂਗੇ ਵੀ। ਇਹ ਨਹੀਂ ਵੀ ਮਿੱਟੀ ਦਾ ਮਾਧੋ ਬਣ ਕੇ ਬਹਿ ਰਾਂਗਾ। ਮੇਰਾ ਫਰਜ਼ ਬਣਦਾ, ਮੈਂ 71 72 ਸਾਲ ਦੀ ਉਮਰ 'ਚ ਹਾਂ, ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ, ਮੈਂ ਕਹਿ ਸਕਣਾ ਵਾਂ। ਇੱਥੇ ਤੇ ਮੁਰਦੇ ਲੋਕ ਨੇ ਜਿਹੜੇ ਅੱਜ ਪਾਰਟੀ ਚ ਆਉਂਦੇ ਨੇ, ਸਵੇਰੇ ਨੱਠ ਜਾਂਦੇ ਨੇ, ਪਰਸੋਂ ਫੇਰ ਆ ਜਾਂਦੇ ਨੇ, ਚੌਥ ਫੇਰ ਨੱਠ ਜਾਂਦੇ ਨੇ। ਅਸੀਂ ਉਹਨਾਂ ਚੋਂ ਨਹੀਂ ਗੇ। ਅਸੀਂ ਮਰਨਾ ਵੀ ਪਾਰਟੀ 'ਚ, ਜੀਣਾ ਵੀ ਪਾਰਟੀ 'ਚ ਔਰ ਸੁਝਾਅ ਵੀ ਪਾਰਟੀ 'ਚ ਦਾਂਗੇ। ਗਲਤੀ ਤੋਂ ਪਾਰਟੀ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਅੱਜ ਸੁਖਬੀਰ ਬਾਦਲ ਨੂੰ ਸਾਰੀਆਂ ਏਜੰਸੀਆਂ ਪੈ ਗਈਆਂ ਨੇ, ਲੇਕਿਨ ਮਰਦ ਲੋਕ ਉਹਦਾ ਸਾਥ ਦੇਣਗੇ, ਬਚਾਵਾਂਗੇ, ਤਗੜੇ ਹੋ ਕੇ ਬਚਾਵਾਂਗੇ। ਇਹ ਏਜੰਸੀਆਂ ਪਹਿਲਾਂ ਵੀ ਪੈਂਦੀਆਂ ਰਹੀਆਂ ਨੇ। ਪਹਿਲਾਂ ਕਾਂਗਰਸ ਕੋਲ ਸੀ ਏਜੰਸੀਆਂ, ਅੱਜ ਹੋਰ ਕਿਤੇ ਚਲੀਆਂ ਗਈਆਂ ਨੇ। ਔਰ ਕਾਂਗਰਸ ਵਾਲਿਆਂ ਨੇ ਜਿਨ੍ਹਾਂ ਦੇ ਸਿੱਖਾਂ ਤੇ ਸ਼ਕਤੀ ਵਰਤੀ, ਸੱਤਾ ਤੋਂ ਬਾਹਰ ਹੋ ਗਏ। ਜਿਹੜੇ ਲੋਕ ਸਿੱਖਾਂ ਨੂੰ ਮਾਰਨਗੇ, ਗੁਰੂ ਨੂੰ ਮਾਰਨਗੇ, ਗੁਰੂ ਦਾ ਨਾਮ ਮਿਟਾਉਣ ਦੀ ਕੋਸ਼ਿਸ਼ ਕਰਨਗੇ, ਉਹ ਆਪ ਮਿਟ ਜਾਣਗੇ।
ਇਹ ਸਨ Sucha Singh Langah, ਸਾਬਕਾ ਮੰਤਰੀ, ਜਿਨ੍ਹਾਂ ਕਹਿਣਾ ਜੀ ਹੁਣ ਅਕਾਲੀ ਦਲ 'ਚ ਵਾਪਸੀ ਹੋ ਗਈ ਤੇ ਇੱਕ ਵਰਕਰ ਤੌਰ ਤੇ ਕੰਮ ਕਰਾਂਗੇ, ਪਾਰਟੀ ਜੋ ਹੁਕਮ ਲਾਏਗੀ ਉਹ ਹੁਕਮ ਸਿਰ ਮੱਥੇ ਨਿਭਾਵਾਂਗੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।